ਪ੍ਰਮੁੱਖ ਨੇ, ਉੱਥੇ ਦੀ ਕਮੇਟੀ ਦੇ ਪ੍ਰਮੁੱਖ ਨੇ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਨਿਤਰਾਂਗੇ, ਉਹ ਨਿਤਰਨਗੇ ਹੁਣ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਜਿਹੜੀ ਅਪਡੇਟ ਹੈ ਕਿ ਅੱਜ ਹਰਿਆਣਾ ਦੇ ਵਿੱਚ ਦਸ ਤੋਂ ਚਾਰ ਵਜੇ ਤੱਕ ਉਹ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ। ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਆ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਜੀ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਬਾਬਾ ਧੰਨਵਾਦ ਸੋਢੀ ਸਾਹਿਬ।
ਸ਼ਰਮਾ ਜੀ, ਗੁਰਨਾਮ ਸਿੰਘ ਚੜੂਨੀ ਦਾ ਵੀ ਹੁਣ ਬਿਆਨ ਆ ਗਿਆ ਸਾਹਮਣੇ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਲੇਕਿਨ ਅਫਸੋਸ ਦੀ ਗੱਲ ਇਹ ਹੈ ਬਹੁਤ ਦੇਰ ਬਾਅਦ ਆਇਆ ਜੀ।
ਜੀ।
ਬਾਕੀ ਹਜੇ ਹੋਰ ਸੂਬਿਆਂ ਵੱਲੋਂ ਕੋਈ ਬਿਆਨਬਾਜ਼ੀ ਨਹੀਂ, ਹੋਰ ਸੂਬਿਆਂ ਦੀ ਕੋਈ ਐਂਟਰੀ ਨਹੀਂ।
ਜੀ।
ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਜਾਂ ਮੀਡੀਆ ਦੁਆਰਾ ਕਹਿਣ ਦੀ ਕੋਸ਼ਿਸ਼ ਕਰਦੇ ਹਾਂ, ਹਰ ਇੱਕ ਮੀਡੀਆ ਕਰਮੀ ਨੂੰ ਜਿਹੜਾ ਵੀ ਮੀਡੀਆ ਦੇ ਵਿੱਚ ਥੋੜਾ ਜਿਹਾ ਵੀ ਸਹਿਯੋਗ ਦਿੰਦਾ ਹੈ, ਉਹ ਵੱਧ ਤੋਂ ਵੱਧ ਅਪੀਲ ਕਰੇ ਕਿਸੇ ਵੀ ਸੋਸ਼ਲ ਮੀਡੀਆ ਦੇ ਪੇਜ ਤੇ ਜਾ ਕੇ, ਕਿਸੇ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਤੇ ਜਾ ਕੇ ਵੀ ਪੂਰੇ ਪੰਜਾਬ ਚੋਂ ਨਹੀਂ ਪੂਰੇ ਹਿੰਦੁਸਤਾਨ ਚੋਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲੱਗਣ, ਪੂਰੇ ਹਿੰਦੁਸਤਾਨ 'ਚ ਪਤਾ ਲੱਗੇ ਵੀ ਇਹ ਤਿੰਨ ਕਾਲੇ ਕਾਨੂੰਨ ਆ ਜਿਹੜੇ ਰੱਦ ਕਰਾਉਣ ਨੂੰ ਪੂਰੇ ਹਿੰਦੁਸਤਾਨੀ ਗੱਲ ਕਰਦੇ ਆ। ਔਰ ਜਿਹੜੀਆਂ ਐਮ ਐਸ ਪੀ ਫਸਲਾਂ ਤੇ ਐਮ ਐਸ ਪੀ ਦੀ ਗੱਲ ਕਰਦੇ ਆ, ਪੂਰੇ ਹਿੰਦੁਸਤਾਨ ਦਾ ਕਿਸਾਨ ਕਰ ਰਿਹਾ, ਨਾ ਕਿ ਇਕੱਲਾ ਪੰਜਾਬ ਦੇ ਨੂੰ ਜ਼ਰੂਰਤ ਹੈ ਜਾਂ ਇਕੱਲੇ ਪੰਜਾਬ ਨੂੰ ਜ਼ਰੂਰਤ ਹੈ ਜੀ।
ਜੀ ਜੀ
ਦੇਖੋ ਜਿਵੇਂ ਜਿਹੜੇ ਵਿਸ਼ਿਆਂ ਤੇ ਲੜਾਈ ਪੰਜਾਬ ਲੜਦਾ ਆ ਰਿਹਾ ਹੈ, ਸ਼ੁਰੂ ਤੇ ਸ਼ਹਾਦਤਾਂ ਪੰਜਾਬ ਦਾ ਨਾਂ ਜਿਹੜਾ ਸਭ ਤੋਂ ਅੱਗੇ ਹੈ, ਅੱਸੀ ਪ੍ਰਤੀਸ਼ਤ ਤੋਂ ਪਲੱਸ ਪੰਜਾਬ ਚੋਂ ਸ਼ਹਾਦਤਾਂ ਹੋਈਆਂ, ਤਦ ਜਾ ਕੇ ਅੱਜ ਕਿਤੇ ਨਾ ਕਿਤੇ ਅਸੀਂ ਸਰਕਾਰਾਂ ਬਣਾਉਣ ਦੇ ਲਾਇਕ ਹੋਏ ਆ ਜਾਂ ਲੋਕਤੰਤਰ 'ਚ ਰਹਿਣ ਦੇ ਲਾਇਕ ਹੋਏ ਆ, ਸੰਵਿਧਾਨ ਬਣਿਆ ਤੇ ਸੰਵਿਧਾਨ ਦੇ ਨਾਲ ਚੱਲਣ ਦੇ ਲਾਇਕ ਹੋਏ ਆ ਜੀ। ਅਗਰ ਸਰਕਾਰਾਂ ਨੂੰ ਇਹ ਨਹੀਂ ਦਿਖਦਾ ਵੀ ਪੰਜਾਬ ਦੇ ਲੋਕ ਕਿਉਂ ਅੱਗੇ ਆ ਰਹੇ ਆ ਜਾਂ ਬਾਕੀ ਸੂਬੇ ਕਿਉਂ ਅੱਗੇ ਨਹੀਂ ਆ ਰਹੇ, ਤਾਂ ਕਿਤੇ ਨਾ ਕਿਤੇ ਇੰਨਾ ਕੁ ਤਾਂ ਦਿਖਣਾ ਚਾਹੀਦਾ ਪੰਜਾਬ ਨੂੰ, ਸੈਂਟਰ ਸਰਕਾਰ ਨੂੰ ਕਿਤੇ ਨਾ ਕਿਤੇ ਇੰਨੀ ਅੱਖਾਂ ਖੁੱਲਣੀਆਂ ਚਾਹੀਦੀਆਂ ਵੀ ਕਿਸੇ ਦੀ ਜਾਨ ਜਾਂਦੀ ਹੈ। ਦੇਖੋ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਸੰਘਰਸ਼ ਚੱਲਦਾ ਆ ਰਿਹਾ ਹੈ, ਸੋਢੀ ਸਾਹਿਬ ਮੈਂ ਬਹੁਤ ਵਾਰ ਕਿਹਾ ਜੀ, ਕਹਿਣ ਲੱਗੇ ਦੁੱਖ ਹੁੰਦਾ, ਅੱਠ ਸੌ ਤੋਂ ਉੱਤੇ ਕ੍ਰਾਸ ਹੋ ਗਈਆਂ ਜਿਹੜੀਆਂ ਸ਼ਹਾਦਤਾਂ ਪੰਜਾਬ ਦੇ ਕਿਸਾਨਾਂ ਦੀਆਂ, ਜਿਨ੍ਹਾਂ ਚੋਂ ਬੱਚੇ ਵੀ ਹੈ, ਬਜ਼ੁਰਗ ਵੀ ਹੈ, ਨੌਜਵਾਨ ਵੀ ਹੈ ਜੀ।
ਜੀ ਜੀ
ਦੇਖੋ ਕਿਸੇ ਦੀ ਜਾਨ ਜਾਂਦੀ ਹੈ, ਸਰਕਾਰਾਂ ਨੂੰ ਇੰਨਾ ਕੁ ਤਾਂ ਥੋੜੀ ਬਹੁਤੀ ਸਮਝ ਹੋਣੀ ਚਾਹੀਦੀ ਹੈ ਵੀ ਕੋਈ ਨਾ ਕੋਈ ਕਿਸੇ ਮਸਲੇ ਦਾ ਹੱਲ ਕਰਕੇ ਅਸੀਂ ਉਹਨਾਂ ਨੂੰ ਉੱਥੋਂ ਧਰਨਾ ਉਹਨਾਂ ਦਾ ਚੱਕ ਕੇ ਕਿਤੇ ਨਾ ਕਿਤੇ ਲੋਕ ਆਪਣੇ ਆਪਣੇ ਕੰਮ ਲੱਗਣ ਜੀ ਜਾ ਕੇ।
ਜੀ ਬੜੀ ਵਧੀਆ ਗੱਲ ਕੀ। ਤੇ ਦੇਖੋ ਜਿਹੜਾ ਅੱਜ ਦਾ ਅਪਡੇਟ ਹੈ ਕਿ ਉੱਥੇ ਹੈ ਨਾ ਅੱਜ ਭੁੱਖ ਹੜਤਾਲ ਕੀਤੀ ਗਈ ਹੈ। ਸ਼ਰਮਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਹਰਿਆਣਾ ਬਿਲਕੁਲ ਦਿੱਲੀ ਦੇ ਨਾਲ ਲੱਗਦੀ ਸਟੇਟ ਹੈ, ਜੇਕਰ ਹਰਿਆਣਾ ਦੇ ਕਿਸਾਨ ਪਹਿਲਾਂ ਹੀ ਦਿੱਲੀ ਵਿੱਚ ਕਿਤੇ ਨਾ ਕਿਤੇ ਐਂਟਰ ਹੋ ਸਕਦੇ ਨੇ ਤਾਂ ਇਹ ਜਿਹੜਾ ਹੁਣ ਡੱਲੇਵਾਲ ਜੀ ਉੱਥੇ ਬੈਠੇ ਹੋਏ ਨੇ, ਦੇਖੋ ਇੱਥੇ ਹੁਣ ਸ਼ੰਭੂ ਬਾਰਡਰ ਤੇ ਕਿੰਨਾ ਕੁਝ ਹੋਇਆ ਹੈ ਨਾ, ਗੋਲੀਆਂ ਚੱਲੀਆਂ ਰਬੜ ਦੀਆਂ, ਅਥਰੂ ਗੈਸ ਦੇ ਗੋਲੇ ਚਲਾਏ ਗਏ। ਕਿਉਂ? ਕਿਉਂਕਿ ਇੱਥੋਂ ਪਾਰ ਨਹੀਂ ਕਰਨ ਦਿੱਤਾ ਜਾ, ਹਰਿਆਣਾ ਹੀ ਨਹੀਂ ਪਾਰ ਕਰਨ ਦੇ ਰਿਹਾ, ਕਿਉਂਕਿ ਉੱਥੇ ਵੀ ਤੁਹਾਨੂੰ ਪਤਾ ਸਰਕਾਰ ਉਹਨਾਂ ਦੀ ਹੈ। ਤੇ ਕਿਤੇ ਨਾ ਕਿਤੇ ਜੇਕਰ ਇਹ ਕਿਸਾਨ ਪਹਿਲਾਂ ਹੀ ਹਰਿਆਣਾ ਦੇ ਕਿਸਾਨ ਵੀ ਵਿੱਚ ਇਨਵੋਲਵ ਹੁੰਦੇ, ਪਹਿਲਾਂ ਹੀ ਇਹ ਭੁੱਖ ਹੜਤਾਲਾਂ ਸ਼ੁਰੂ ਹੋ ਜਾਂਦੀਆਂ, ਤਾਂ ਕਿਤੇ ਨਾ ਬਹੁਤ ਫਰਕ ਤਾਂ ਹੁਣ ਤੱਕ ਸ਼ਾਇਦ ਕੋਈ ਸੋਲੂਸ਼ਨ ਨਿਕਲ ਜਾਂਦਾ।
ਦੇਖੋ, ਜੇ ਆਪਾਂ ਕਹੀਏ ਵੀ ਚੜੂਨੀ ਸਾਹਿਬ ਦੇ ਆਉਣ ਨਾਲ, ਹਰਿਆਣੇ ਦੇ ਆਉਣ ਨਾਲ ਮਸਲਾ ਹੱਲ ਹੋ ਜਾਊਗਾ ਜੀ, ਇੰਨਾ ਸੌਖਾ ਰਸਤਾ ਨਹੀਂ ਜੀ ਹੈ।
ਜੀ।
ਸੈਂਟਰ ਸਰਕਾਰ, ਬੀਜੇਪੀ ਦੀ ਸਰਕਾਰ ਹਰਿਆਣਾ ਦੇ ਵਿੱਚ ਮੌਜੂਦ ਹੈ। ਉਹਨਾਂ ਨੇ ਉਹਨਾਂ ਤੋਂ ਵਿਰੁੱਧ ਹੋਣ ਲੱਗੇ ਇੱਕ ਸਕਿੰਟ ਲਾਉਣਾ। ਚੜੂਨੀ ਸਾਹਿਬ ਨੇ ਅੱਜ ਝੰਡਾ ਕੱਢ ਲਿਆ। ਚੜੂਨੀ ਸਾਹਿਬ ਦੇ ਖਿਲਾਫ ਜਾਂ ਚੜੂਨੀ ਸਾਹਿਬ ਸਰਕਾਰ ਦੇ ਖਿਲਾਫ ਤੁਸੀਂ ਦੇਖੋ ਕਿੱਕਣਾ ਬੋਲਦੇ ਨਜ਼ਰ ਆਉਣਗੇ, ਕਿਤੇ ਵੀਡੀਓ ਤੇ ਆਉਣਗੇ ਜਾਂ ਕਿਤੇ ਮੀਡੀਆ ਦੁਆਰਾ ਆਉਣਗੇ, ਕਿਸੇ ਕਾਨਫਰੰਸ 'ਚ ਆਉਣਗੇ। ਪਹਿਲਾਂ ਕਿਉਂ ਨਹੀਂ ਬੋਲ ਰਹੇ ਜਾਂ ਹੁਣ ਤੱਕ ਕਿਉਂ ਇੰਤਜ਼ਾਰ ਕਰਦੇ ਰਹੇ ਆ ਵੀ ਕੋਈ ਜਿਹੜੀ ਅਣਸੁਖਾਵੀਂ ਘਟਨਾ ਵਾਪਰ ਜਾਵੇ ਜਾਂ ਕੋਈ ਇਹੋ ਜਿਹੀ ਅਣਹੋਣੀ ਹੋ ਜਾਵੇ ਜਿਹੜੀ ਨਹੀਂ ਹੋਣੀ ਚਾਹੀਦੀ, ਕਿਉਂ ਉਸ ਚੀਜ਼ ਦਾ ਇੰਤਜ਼ਾਰ ਕਰ ਰਹੇ ਆ? ਮੈਂ ਫਿਰ ਦੁਬਾਰੇ ਕੋਸ਼ਿਸ਼ ਕਰੂੰਗਾ, ਅਸੀਂ ਕਹਿੰਦੇ ਵੀ ਪੂਰਾ ਹਿੰਦੁਸਤਾਨ 'ਚ ਉੱਠ ਕੇ ਕਿਸਾਨ ਆਵੇ, ਪੂਰੇ ਹਿੰਦੁਸਤਾਨ 'ਚ ਉੱਠ ਕੇ ਮਜ਼ਦੂਰ ਦੀ ਆਵਾਜ਼ ਆਵੇ, ਕਿਤੇ ਨਾ ਕਿਤੇ ਸਪੋਰਟ ਆਵੇ, ਸਹਿਯੋਗ ਆਵੇ, ਤਾਂ ਜੋ ਇਹ ਤਿੰਨ ਕਾਲੇ ਕਾਨੂੰਨ ਰੱਦ ਹੋ ਸਕਣ, ਫਸਲਾਂ ਤੇ ਐਮ ਐਸ ਪੀ ਮਿਲ ਸਕੇ, ਹੋਰ ਜਿਹੜੀ ਵੀ ਕੋਈ ਕਿਸਾਨਾਂ ਦੀ ਜਾਂ ਲੋਕਾਂ ਦੀ ਮੰਗ ਹੈ ਉਹ ਸਰਕਾਰ ਪੂਰੀ ਕਰ ਸਕੇ ਜੀ।
ਤੁਹਾਨੂੰ ਲੱਗਦਾ ਸ਼ਰਮਾ ਜੀ ਕਿ ਜਦੋਂ ਪਹਿਲਾਂ ਹੈ ਨਾ ਧਰਨਾ ਹੋਇਆ ਸੀਗਾ ਤਾਂ ਉਦੋਂ ਰਕੇਸ਼ ਟਿਕੈਤ ਵਰਗੇ ਹੈ ਨਾ ਨੇਤਾ, ਚੜੂਨੀ ਸਾਹਿਬ ਵੀ ਉਸ ਟਾਈਮ ਨਾਲ ਇਨਵੋਲਵ ਸੀਗੇ, ਪਰ ਉੱਥੋਂ ਇੱਕ ਸਹਿਮਤੀ ਇਹ ਬਣੀ ਕਿ ਇਹਨੇ ਇਹ ਲੋਕ ਲੋਕਾਂ ਦਾ ਇੱਕ ਉਹ ਬਣਾਇਆ ਗਿਆ ਵੀ ਪੂਰੇ ਭਾਰਤ ਦਾ ਇੱਕ ਹੈ ਨਾ ਪ੍ਰਧਾਨ ਬਣਾ ਦਿੱਤਾ ਜਾਵੇ। ਉਸ ਸਮੇਂ ਕਾਫੀ ਬੰਦਿਆਂ ਦੇ ਨਾਮ ਆਏ। ਡੱਲੇਵਾਲ ਜੀ ਅੱਜ ਧਰਨ ਮਰਨ ਵਰਤੇ ਬੈਠੇ ਨੇ, ਉਹਨਾਂ ਦੀ ਹਾਲਤ ਬਹੁਤ ਕ੍ਰਿਟੀਕਲ ਹੈ ਤੇ ਕਿਤੇ ਨਾ ਕਿਤੇ ਉੱਥੇ ਜੇਕਰ ਨਾਮ ਇਹ ਲੋਕਾਂ ਦਾ ਨਹੀਂ ਆਇਆ, ਉੱਪਰ ਨਹੀਂ ਆਇਆ, ਉੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਡੱਲੇਵਾਲ ਸਾਹਿਬ ਦੇ ਨਾਮ ਨਾਲ ਸਹਿਮਤੀ ਬਣ ਰਹੀ ਸੀ ਸਾਰੇ ਆਲ ਇੰਡੀਆ ਕਿਸਾਨਾਂ ਦੀ, ਪਰ ਉਹ ਸਹਿਮਤੀ ਨਾ ਬਣਨ ਕਰਕੇ ਕਿਤੇ ਨਾ ਕਿਤੇ ਦਰਾਰਾਂ ਪਈਆਂ, ਇਹ ਧਰਨਾ ਕਮਜ਼ੋਰ ਹੋਇਆ।
ਦੇਖੋ ਸੋਢੀ ਸਾਹਿਬ, ਮੈਂ ਤਾਂ ਬਹੁਤ ਵਾਰ ਕਲੀਅਰ ਸ਼ਬਦਾਂ, ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਚੁੱਕਿਆ ਵੀ ਏਕਾ ਨਹੀਂ ਜੀ ਹੈਗਾ। ਦੂਜਾ, ਅਸੀਂ ਪੈਸੇ ਦੀ ਦੌੜ ਪਿੱਛੇ ਲੱਗੇ ਹੋਏ ਹਾਂ, ਅਸੀਂ ਫੇਮਸ ਹੋਣ ਦੀ ਗੱਲ ਕਰਦੇ ਹਾਂ, ਅਸੀਂ ਅੱਜ ਮੀਡੀਆ ਦੇ ਵਿੱਚ ਹਰ ਟਾਈਮ ਛਾਉਣ ਦੀ ਗੱਲ ਕਰਦੇ ਹਾਂ, ਐਕਟਿਵ ਰਹਿਣ ਦੀ ਗੱਲ ਕਰਦੇ ਹਾਂ, ਕਿਤੇ ਨਾ ਕਿਤੇ ਆਪਣੀਆਂ ਕੁਰਸੀਆਂ ਕਾਇਮ ਕਰਨ ਦੀ ਗੱਲ ਕਰਦੇ ਹਾਂ, ਰਾਜਨੀਤੀ 'ਚ ਆਪਣਾ ਚਿਹਰਾ ਕਾਇਮ ਕਰਨ ਦੀ ਗੱਲ ਕਰਦੇ ਹਾਂ। ਦੇਖੋ, ਅਗਰ ਮਨਸ਼ਾ ਸਹੀ ਨਹੀਂ ਹੋਊਗੀ ਸੋਢੀ ਸਾਹਿਬ, ਫਿਰ ਜਿੰਨੇ ਮਰਜ਼ੀ ਧਰਨੇ ਰੱਖ ਲਿਓ, ਲਾ ਲਿਓ, ਜਿੰਨੇ ਮਰਜ਼ੀ ਭੁੱਖ ਹੜਤਾਲਾਂ ਕਰ ਲਿਓ, ਜਿੰਨੇ ਮਰਜ਼ੀ ਚੱਕੇ ਜਾਮ ਕਰ ਲਿਓ, ਸਰਕਾਰ ਗੋਡਿਆਂ ਦੇ ਬਲ ਨਹੀਂ ਆ ਸਕਦੀ। ਸਰਕਾਰ ਨੂੰ ਝੁਕਾਉਣਾ ਕਿਤੇ ਨਾ ਕਿਤੇ ਬਹੁਤ ਮੁਸ਼ਕਲ ਹੈ, ਏਕਾ ਕਰਨਾ ਜ਼ਰੂਰੀ ਹੈ। ਏਕਾ ਤਾਂ ਦੂਰ ਦੀ ਗੱਲ ਹੈ ਸੋਢੀ ਸਾਹਿਬ, ਜਿਵੇਂ ਹੁਣ ਤੁਸੀਂ ਕਿਹਾ ਇੱਥੇ ਪ੍ਰਧਾਨਗੀਆਂ ਦੀਆਂ, ਜਥੇਦਾਰੀਆਂ ਦੀਆਂ ਲੜਾਈਆਂ ਹੁੰਦੀਆਂ, ਇਹ ਬੱਤੀ ਜਥੇਬੰਦੀਆਂ ਕਿਤੇ ਨਾ ਕਿਤੇ ਪਹਿਲਾਂ ਵੀ ਲੜਦੀਆਂ ਰਹੀਆਂ ਆਪਸ ਦੇ ਵਿੱਚ, ਹੁਣ ਵੀ ਲੜਦੇ ਰਹੇ ਹਾਂ। ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ, ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਲੇਕਿਨ ਉਹ ਚੀਜ਼ ਦਾ ਨੁਕਸਾਨ ਪੂਰੇ ਪੰਜਾਬ ਦੇ ਲੋਕਾਂ ਨੂੰ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ, ਉਹ ਲੋਕਾਂ ਨੂੰ ਭੁਗਤਣਾ ਪੈ ਰਿਹਾ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਰਹੇ ਆ। ਹਾਲਾਂਕਿ ਜਥੇਬੰਦੀਆਂ ਚੋਂ ਜਿਹੜੇ ਮੇਨ ਬੰਦੇ ਹੁੰਦੇ ਆ ਜਾਂ ਜਿਵੇਂ ਮੇਨ ਜਥੇਦਾਰ ਹੁੰਦੇ ਆ, ਮੇਨ ਪ੍ਰਧਾਨ ਹੁੰਦੇ ਆ, ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਕਿੰਨੇ ਕੁ ਅੱਗੇ ਆਉਂਦੇ ਆ। ਡੱਲੇਵਾਲ ਸਾਹਿਬ ਦਾ ਵੀ ਪਰਿਵਾਰ ਅਸੀਂ ਹੁਣ ਡੱਲੇਵਾਲ ਸਾਹਿਬ ਦੇ ਬਿਮਾਰ ਹੋਣ ਤੋਂ ਬਾਅਦ ਉੱਥੇ ਦੇਖਿਆ ਨਹੀਂ, ਅਦਰਵਾਇਜ਼ ਕਹਿਣਾ ਨਹੀਂ ਚਾਹੀਦਾ, ਨਾ ਕਹਿੰਦੇ ਇਸ ਇਸ ਟਾਈਮ ਅਸੀਂ ਚੰਗੇ ਲੱਗਦੇ ਆ। ਕਿਤੇ ਨਾ ਕਿਤੇ ਆਮ ਜਿਹੜਾ ਉੱਥੇ ਬੰਦਾ ਅੱਗੇ ਗੋਲੀਆਂ ਖਾਣੇ ਵਾਲਾ ਹੁੰਦਾ, ਅੱਗੇ ਅੱਥਰੂ ਗੈਸ ਦੇ ਹੰਝੂਆਂ ਦਾ ਸਾਹਮਣਾ ਕਰਨ ਵਾਲਾ ਹੁੰਦਾ, ਉਹ ਇੱਕ ਆਮ ਘਰ ਦਾ ਬੰਦਾ ਹੁੰਦਾ, ਇੱਕ ਗਰੀਬ ਬੰਦਾ ਹੁੰਦਾ ਜਿਹਦੇ ਕੋਲ ਇੱਕ ਇੰਚ ਜਗ੍ਹਾ ਵੀ ਨਹੀਂ ਹੁੰਦੀ, ਕਿਤੇ ਨਾ ਕਿਤੇ ਉਹ ਉਹ ਸਹਿਯੋਗ ਦਿੰਦਾ।
ਜੀ ਜੀ
ਲੇਕਿਨ ਇਹ ਲੋਕ ਸਿਰਫ ਆਪਣਾ ਫਾਇਦਾ ਜੇ ਨਾ ਤੱਕਦੇ ਹੋਣ ਤਾਂ ਹੁਣ ਤੱਕ ਮਸਲਾ ਹੱਲ ਹੋ ਜਾਊਗਾ। ਮੈਂ ਫਿਰ ਤੀਜੀ ਵਾਰ ਅਪੀਲ ਕਰਦਾ, ਮੈਂ ਪੂਰੇ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਬਾਕੀ ਲੜਾਈਆਂ ਤੁਸੀਂ ਬਾਅਦ ਚ ਲੜ ਲਿਓ, ਜਥੇਦਾਰ ਦੀਆਂ ਪ੍ਰਧਾਨਗੀਆਂ ਦੀਆਂ ਬਾਅਦ ਚ ਲੜਾਈਆਂ ਲੜ ਲਿਓ, ਕਿਤੇ ਨਾ ਕਿਤੇ ਪੈਸਾ ਕਮਾਉਣਾ ਜਾਂ ਰਾਜਨੀਤੀ ਵੱਲ ਜਾਣਾ ਬਾਅਦ ਚ ਸੋਚ ਲਿਓ। ਪਹਿਲਾਂ ਜਿਹੜੇ ਕੰਮ ਦੇ ਪਿੱਛੇ ਲੱਗੇ ਆ ਉਸ ਨੂੰ ਨੇਪਰੇ ਚਾੜਨਾ ਬਹੁਤ ਔਖਾ। ਇਕੱਠੇ ਹੋ ਜਾਓ, ਏਕਾ ਕਰ ਲਓ। ਜਿੰਨਾ ਚਿਰ ਏਕਾ ਨਹੀਂ ਹੁੰਦਾ ਉਨਾ ਚਿਰ ਸਾਨੂੰ ਨਹੀਂ ਲੱਗਦਾ ਵੀ ਸਰਕਾਰ ਟਸ ਤੇ ਮਸ ਹੋ ਸਕਦੀ ਹੈ ਜੀ।
ਸ਼ਰਮਾ ਜੀ, ਇੱਕ ਹੋਰ ਬੜੀ ਵੱਡੀ ਚੀਜ਼ ਦੇਖਣ ਨੂੰ ਮਿਲਦੀ ਹੈ। ਚਲੋ ਅਸੀਂ ਧਰਨਿਆਂ ਤੇ ਮੈਂ ਵੀ ਉੱਥੇ ਗਿਆ, ਸ਼ੰਭੂ ਵੀ ਗਿਆ, ਖਨੌਰੀ ਵੀ ਜਾ ਕੇ ਆਇਆ, ਤੇ ਉੱਥੇ ਤਾਂ ਕਿਸਾਨਾਂ ਦੇ ਮਨ 'ਚ ਇੱਕ ਗੁੱਸਾ ਹੈਗਾ ਵੀ ਗੋਦੀ ਮੀਡੀਆ ਸਾਡੇ ਖਬਰਾਂ ਨਹੀਂ ਦਿਖਾਉਂਦਾ। ਚਲੋ ਅਸੀਂ ਮੰਨਦੇ ਹਾਂ ਨਹੀਂ ਦਿਖਾਉਂਦਾ, ਪਰ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਹੈ ਨਾ ਵੈਬ ਚੈਨਲ ਨੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੇਸਬੁੱਕ YouTube ਲੋਕ ਜ਼ਿਆਦਾ ਦੇਖਦੇ ਨੇ, ਮੋਬਾਈਲ ਤੇ ਜ਼ਿਆਦਾ ਦੇਖਦੇ ਨੇ, ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਸੋਸ਼ਲ ਚੈਨਲ ਨੇ ਹੈ ਨਾ, ਨੈਟਵਰਕਿੰਗ ਚੈਨਲ ਨੇ, ਉਹ ਵੀ ਕਿਸਾਨਾਂ ਦੇ ਹੱਕ 'ਚ ਨਿੱਤਰ ਨਹੀਂ ਰਹੇ। ਉਹ ਜਿਹੜੀ ਖਬਰ ਚੱਲਦੀ ਇੱਕ ਅੱਧੇ ਮਿੰਟ ਦੀ ਬ੍ਰੇਕਿੰਗ ਚੱਲਦੀ ਹੈ ਬਸ, ਕੋਈ ਬੋਲਦਾ ਹੀ ਨਹੀਂ, ਕੋਈ ਰਾਏ ਲੈਂਦਾ, ਲੋਕਾਂ ਦੇ ਕੋਲ ਜਾਂਦੇ ਨਹੀਂ ਚੈਨਲਾਂ ਵਾਲੇ। ਸਿਰਫ ਇਹਨਾਂ ਨੂੰ ਆਪਣੇ ਦਾ ਕੀ ਮਤਲਬ ਹੈ, ਮੈਂ ਸਾਰੇ ਗੱਲ ਨਹੀਂ ਕਰ ਰਿਹਾ, ਪਰ ਜਿਵੇਂ ਕਿ ਤੁਸੀਂ ਕਿਹਾ ਅੱਸੀ ਪਰਸੈਂਟ ਅੱਸੀ ਨੱਬੇ ਪਰਸੈਂਟ ਚੈਨਲਾਂ ਵਾਲਿਆਂ ਦਾ ਵੀ ਕੋਈ ਨਾ ਕੋਈ ਦੋਸ਼ ਹੈ।
ਬਿਲਕੁਲ ਜੀ ਸੋਢੀ ਸਾਹਿਬ, ਹੁਣ ਤੁਸੀਂ ਆਪਣੀ ਗੱਲ ਨਾਲ ਤੁਸੀਂ ਚੈਨਲ ਤੇ ਕਿੰਨਾ ਕੁ ਚਲਾ ਰਹੇ ਹੋ ਵੀ ਕਿਸਾਨ ਇਕੱਠੇ ਹੋ ਜਾਓ, ਆਪਾਂ ਤੁਸੀਂ ਨਿਊਜ਼ ਕਰਦੇ ਆ ਜੀ, ਦਿਨ 'ਚ ਖਬਰਾਂ ਕਰ ਦਿੰਦੇ ਆ, ਸਪੈਸ਼ਲ ਕੋਈ ਐਡ ਇਦਾਂ ਦੀ ਚਲਾ ਰਹੇ ਆ? ਕੋਈ ਚੈਨਲ ਨਹੀਂ ਚਲਾਉਂਦਾ। ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕਿਉਂਕਿ ਜਿੰਨਾ ਚਿਰ ਅਸੀਂ ਆਪਣਾ ਸਹਿਯੋਗ ਸਾਰੇ ਨਹੀਂ ਪਾਉਂਗੇ, ਜਿਵੇਂ ਮੈਂ ਪਹਿਲਾਂ ਕਿਹਾ ਬੱਚੇ ਬੱਚੇ ਦਾ ਸਹਿਯੋਗ ਹੋਣਾ ਜ਼ਰੂਰੀ ਹੈ।
ਨਹੀਂ ਨਹੀਂ
ਚੈਨਲਾਂ ਵਾਲੇ ਅੱਜ ਐਡਾਂ ਕਮਾਉਣ ਤੇ ਪੈਸਾ ਕਮਾਉਣ ਤੇ ਰਹਿ ਗਏ, ਚੈਨਲਾਂ ਵਾਲੇ ਅੱਜ ਆਪਣੀਆਂ ਮਸ਼ਹੂਰੀਆਂ ਤੇ ਪੈਸਾ ਕਮਾਉਣ ਤੇ ਰਹਿ ਗਏ। ਉਹਨਾਂ ਨੇ ਕੋਈ ਸਪੈਸ਼ਲ ਐਦਾਂ ਦਾ ਵੀ ਕਿਸਾਨ ਦੇ ਪ੍ਰਤੀ ਜਾਂ ਕਿਤੇ ਨਾ ਕਿਤੇ ਜ਼ਰੂਰਤਮੰਦ ਜਿਹੜੇ ਅੱਜ ਬਿੱਲ ਦਾ ਰੱਦ ਕਰਾਉਣ ਦੀ ਗੱਲ ਕਰਦੇ ਆ, ਕਾਨੂੰਨ ਰੱਦ ਕਰਾਉਣ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਐਮ ਐਸ ਪੀ ਦੀ ਗੱਲ ਕਰਦੇ ਆ, ਉਹਨਾਂ ਦੀ ਸਪੈਸ਼ਲ ਕੋਈ ਐਡ ਸਾਨੂੰ ਕਿਸੇ ਚੈਨਲ ਤੇ ਨਹੀਂ ਦਿਖਦੀ। ਕੋਈ ਮੀਡੀਆ ਕਰਮੀ ਅਲੱਗ ਨਹੀਂ ਬੋਲਦਾ, ਸਿਰਫ ਆਪਣੇ ਨਿਊਜ਼ ਤੱਕ, ਆਪਣੀਆਂ ਖਬਰਾਂ ਤੱਕ, ਕਿਤੇ ਨਾ ਕਿਤੇ ਵਿਊ ਲਾਈਕ ਤੱਕ ਮਤਲਬ ਰੱਖਦੇ ਆ। ਬਹੁਤ ਲੋਕ ਤਾਂ ਜ਼ਿਆਦਾਤਰ ਸੱਤਰ ਤੋਂ ਅੱਸੀ ਪਰਸੈਂਟ ਤੱਕ ਤਾਂ ਇਹ ਚੀਜ਼ ਦੀ ਕਿਤੇ ਨਾ ਕਿਤੇ ਕਮਾਈ ਕਰ ਰਹੇ ਆ। ਜਿਹੜਾ ਵੀਹ ਤੀਹ ਪਰਸੈਂਟ ਬਚਿਆ ਉਹਨਾਂ ਦੇ ਨਾਲ ਸਪੋਰਟ ਨਹੀਂ ਜੀ ਹੈਗੀ। ਇਸੀ ਕਰਕੇ ਅਸੀਂ ਕਹਿੰਦੇ ਆ ਵੀ ਉਹ ਲੋਕਾਂ ਦੀ ਸਪੋਰਟ ਵੱਧ ਹੋਣੀ ਚਾਹੀਦੀ ਹੈ ਜਿਹੜੇ ਸਪੋਰਟ ਸਹਿਯੋਗ ਤਨੋਂ ਮਨੋਂ ਕਰਦੇ ਆ, ਪੈਸੇ ਨੂੰ ਪਿੱਛੇ ਛੱਡ ਕੇ ਕਰਦੇ ਹੈਗੇ ਆ। ਇਸ ਸੰਘਰਸ਼ 'ਚ ਵੀ ਹੈਗੇ ਆ, ਪਹਿਲੇ 'ਚ ਵੀ ਹੈਗੇ ਤੇ ਮੀਡੀਆ ਵਾਲੇ ਲੋਕ ਵੀ ਹੈਗੇ ਆ, ਆਮ ਲੋਕ ਵੀ ਹੈਗੇ ਆ। ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਮਿਕਦਾਰ ਆ, ਉਹਨਾਂ ਦੀ ਕੁਆਂਟੀਟੀ ਘੱਟ ਆ, ਉਹਨੂੰ ਵਧਾਉਣ ਦੀ ਜ਼ਰੂਰਤ ਹੈ ਜੀ।
ਉਹ ਦੇਖੋ ਜਿਹੜੇ ਡੱਲੇਵਾਲ ਸਾਹਿਬ ਹੈ ਨਾ, ਅੱਜ ਪੱਚੀਵਾਂ ਦਿਨ ਲੱਗ ਗਿਆ ਤੇ ਜਿਹੜੀ ਠੰਡ ਹੈ ਉਹ ਤੁਹਾਡੇ ਵੀ ਉੱਧਰ ਜ਼ਿਆਦਾ ਹੋ ਗਈ ਠੰਡ ਤਾਂ ਇੱਧਰ ਸਾਰੇ ਪੰਜਾਬ ਕੀ ਦਿੱਲੀ ਦਾ ਠੰਡ ਬਹੁਤ ਵਧੀ ਪਈ ਹੈ ਪੂਰੇ ਨਾਰਥ ਦੇ ਵਿੱਚ, ਤੇ ਠੰਡ ਵੀ ਇੱਕ ਬਹੁਤ ਵੱਡਾ ਕਾਰਨ ਹੈ। ਉਹਨਾਂ ਜਿਹੜੇ ਬਿਮਾਰ ਹੈ ਉਹਨਾਂ ਨੂੰ ਇੰਨੀਆਂ ਬਿਮਾਰੀਆਂ, ਸਭ ਤੋਂ ਵੱਡਾ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੈ। ਔਰ ਜਿਵੇਂ ਤੁਸੀਂ ਸਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਕਿ ਉਹ ਬੇਹੋਸ਼ ਹੋ ਗਏ ਸੀ, ਚਲੋ ਗਨੀਮਤ ਰਹੀ ਕਿ ਉਹ ਹੋਸ਼ 'ਚ ਆ ਗਏ, ਤੇ ਪਰ ਹਜੇ ਵੀ ਉਹ ਹਜੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਜਿਹੜੇ ਰਕੇਸ਼ ਟਿਕੈਤ ਹੈ, ਜੋ ਵੀ ਹੈ, ਜਿਹੜਾ ਗੁਰਨਾਮ ਸਿੰਘ ਚੜੂਨੀ ਨੇ ਹਰਿਆਣਾ ਵਿੱਚ ਪ੍ਰਦਰਸ਼ਨ ਕੀਤਾ, ਇਹਨਾਂ ਦਾ ਉੱਥੇ ਜਾਣਾ ਬਣਦਾ ਸੀ। ਜਿਹੜੇ ਵੱਡੇ ਵੱਡੇ ਕਿਸਾਨ ਆਗੂ ਨੇਤਾ ਨੇ ਇਹ ਕਿਉਂ ਨਹੀਂ ਪਹੁੰਚਦੇ? ਇਹ ਜਿਹੜੇ ਵੱਡੇ ਲੀਡਰ ਨੇ ਕਿਉਂ ਨਹੀਂ ਜਾਂਦੇ? ਜੇਕਰ ਇਹ ਜਾਣ ਤਾਂ ਜਲਦੀ ਸਹਿਮਤੀ ਹੋ ਸਕਦੀ ਹੈ। ਹੁਣ ਸਾਡੇ ਭਗਵੰਤ ਮਾਨ ਜੀ ਪਰਸੋਂ ਅੰਮ੍ਰਿਤਸਰ ਸਾਹਿਬ ਸੀਗੇ ਤੇ ਕੱਲ ਪਟਿਆਲੇ ਵਿੱਚ ਉਹ ਰੈਲੀ ਕਰ ਰਹੇ, ਸਿਰਫ ਵੋਟਾਂ ਮੰਗ ਰਹੇ ਨੇ।
ਉਹ ਵੀ ਨਗਰ ਨਿਗਮ ਦੀਆਂ ਵੋਟਾਂ। ਸਾਡਾ ਇੱਕ ਬੰਦਾ ਸੱਠ ਸਾਲ ਦਾ ਉੱਥੇ ਆਪਣੀ ਜੀਵਨ ਦੀ ਲੜਾਈ ਲੜ ਰਿਹਾ ਹੈ, ਉਹਦਾ ਅੱਠ ਸਾਲ ਦਾ ਪੋਤਰਾ ਨਾਲ ਬੈਠਾ ਠੰਡ ਦੇਖੋ।
ਦੇਖੋ, ਇਸੀ ਚੀਜ਼ ਦੀ ਇਸੀ ਗੱਲ ਤੇ ਪੁਆਇੰਟ ਤੇ ਅਸੀਂ ਬਹੁਤ ਵਾਰ ਕਿੰਨੀ ਵਾਰ ਗੱਲ ਕਰੀ ਹੈ ਜੀ। ਜਿਹੜੇ ਵੱਡੇ ਚਿਹਰੇ ਕਿਹਨੇ ਬਣਾਇਆ ਜੀ ਲੋਕਾਂ ਨੂੰ ਵੱਡੇ ਚਿਹਰੇ? ਅਸੀਂ ਲੋਕਾਂ ਨੇ ਬਣਾਇਆ ਵੋਟਾਂ ਪਾ ਕੇ ਜੀ।
ਜੀ।
ਇਹਨਾਂ ਦੀ ਕਿਸੇ ਦੀ ਹਿੰਮਤ ਨਹੀਂ ਸੀ ਹੈਗੀ ਕੋਈ ਵੱਡਾ ਚਿਹਰਾ ਬਣ ਜਾਂਦਾ ਰਾਜਨੀਤੀ ਦੇ ਵਿੱਚ, ਇੱਕ ਦਿਨ ਵੀ ਕੁਰਸੀ ਪਰ ਬੈਠ ਜਾਂਦਾ, ਦਫ਼ਤਰ 'ਚ ਵੀ ਰਾਜਨੀਤੀ ਵਾਲੇ 'ਚ ਪੈਰ ਪਾ ਦਿੰਦਾ। ਅਸੀਂ ਲੋਕ ਪਾਉਣ ਲਾਉਂਦੇ, ਸਾਡੇ ਇੱਕ ਇੱਕ ਵੋਟ ਪਾਉਣ ਲਾਉਂਦੀ ਹੈ ਜੀ। ਫਿਰ ਇਹ ਲੋਕ ਕਿਉਂ ਨਹੀਂ ਸਮਝਦੇ, ਕਿਉਂ ਨਹੀਂ ਆਪਣਾ ਫਰਜ਼ ਨਿਭਾਉਣ ਦੀ ਗੱਲ ਕਰਦੇ? ਇਹ ਵੱਡੇ ਚਿਹਰੇ ਤਦ ਅਸੀਂ ਮੰਨਦੇ ਇਹਨਾਂ ਨੂੰ। ਅਸੀਂ ਇਹ ਨਹੀਂ ਕਹਿੰਦੇ ਵੀ ਹੁਣ ਤੁਸੀਂ ਮੋਰਚਾ ਚੱਲ ਰਿਹਾ, ਕਿਸਾਨ ਬੈਠੇ ਆ, ਪੰਜਾਬ ਦੇ ਲੋਕ ਬੈਠੇ ਆ, ਨਹੀਂ, ਕਿਤੇ ਵੀ ਕੋਈ ਮਸਲਾ ਹੱਲ ਕਰਾਉਣਾ ਹੁੰਦਾ ਹੈ, ਸਾਡੀ ਧੀਆਂ ਤੇ ਕੋਈ ਪ੍ਰੋਬਲਮ ਆਉਂਦੀ ਹੈ, ਵਿਚਾਰੀਆਂ ਧਰਨੇ ਲਾ ਕੇ ਬੈਠ ਜਾਂਦੀਆਂ। ਸ਼ਰਮ ਆਉਂਦੀ ਹੈ ਜਿਹੜੇ ਦੇਸ਼ ਦੇ ਵਿੱਚ, ਜਿਹੜੇ ਜਿਹੜੀ ਸੂਬੇ ਦੇ ਵਿੱਚ ਸਾਡੀ ਧੀ ਭੈਣ ਧਰਨੇ ਤੇ ਬੈਠ ਗਈ ਆਪਣੇ ਹੱਕਾਂ ਲਈ, ਉਹ ਸੂਬੇ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਉੱਥੇ ਦੇ ਸੀਐਮ ਨੂੰ, ਉਹ ਦੇਸ਼ ਦੇ ਪੀਐਮ ਨੂੰ ਕਿਤੇ ਨਾ ਕਿਤੇ ਨੱਕ ਪਾਣੀ 'ਚ ਡੁਬੋ ਕੇ ਮਰ ਮਰਨਾ ਚਾਹੀਦਾ। ਕਿਉਂ ਧੀਆਂ ਭੈਣਾਂ ਕਿਤੇ ਨਾ ਕਿਤੇ ਇਹਨਾਂ ਤੋਂ ਵੰਸ਼ ਚੱਲਦਾ ਜੀ। ਇਹਨਾਂ ਨੂੰ ਅਸੀਂ ਸੱਤੇ ਅੱਠਿਆਂ ਦੇ ਵਿੱਚ ਨਰਾਤਿਆਂ ਦੇ ਦਿਨ 'ਚ ਲੱਭਦੇ ਹਾਂ, ਕਿਤੇ ਨਾ ਕਿਤੇ ਕੰਜਕਾਂ ਨਹੀਂ ਮਿਲਦੀਆਂ। ਉਹ ਕਿਤੇ ਸਭ ਡਰਾਮਾ ਹੀ ਹੁੰਦੇ ਆ ਜੀ।
ਜੀ
ਸਾਨੂੰ ਕਿਤੇ ਨਾ ਕਿਤੇ ਲੱਗਦਾ ਡਰਾਮਾ ਹੀ ਹੁੰਦਾ। ਅਗਰ ਇਹਨਾਂ ਧੀਆਂ ਭੈਣਾਂ ਨੂੰ ਉਹ ਦੇਵੀ ਨਾਲ ਮੰਨਿਆ ਜਾਵੇ ਜਾਂ ਕਿਤੇ ਨਾ ਕਿਤੇ ਧੀਆਂ ਨੂੰ ਜੱਗ ਜਨਨੀ ਮੰਨਿਆ ਜਾਵੇ, ਤਾਂ ਸਾਨੂੰ ਨਹੀਂ ਲੱਗਦਾ ਇਹਨਾਂ ਤੇ ਵਿਚਾਰੀਆਂ ਤੇ ਅਤਿਆਚਾਰ ਹੋਵੇ।
ਜੀ ਜੀ
ਕਿੰਨਾ ਅਤਿਆਚਾਰ ਹੋ ਰਿਹਾ ਜਾਂ ਕਿੰਨਾ ਬੀਜੇਪੀ 'ਚ ਹੋਇਆ, ਸਭ ਨਾਲੋਂ ਜ਼ਿਆਦਾ ਬੀਜੇਪੀ 'ਚ ਸਾਡੀਆਂ ਧੀਆਂ ਭੈਣਾਂ ਤੇ ਅਤਿਆਚਾਰ ਜ਼ਿਆਦਾ ਹੋਇਆ ਪੂਰੇ ਹਿੰਦੁਸਤਾਨ ਦੇ ਵਿੱਚ।
ਸਹੀ ਗੱਲ ਹੈ। ਇੱਕ ਗੱਲ ਹੋਰ ਮੇਰੇ ਜ਼ਿਹਨ ਦੇ ਵਿੱਚ ਆ ਗਈ ਸ਼ਰਮਾ ਜੀ, ਇਹ ਸੀਐਮ ਸਾਹਿਬ ਜਦੋਂ ਸੀਐਮ ਬਣੇ ਸੀ ਨਾ ਦੋ ਸਾਲ ਪਹਿਲਾਂ, ਢਾਈ ਸਾਲ ਪਹਿਲਾਂ, ਤਾਂ ਇਹਨਾਂ ਨੇ ਕਿਹਾ ਸੀ ਕਿ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਨਾਲ ਜ਼ਰੂਰ ਖੜਾਂਗਾ। ਤੇ ਅੱਜ ਉਹ ਕਿਸਾਨ ਦਾ ਪੁੱਤ ਸੀਐਮ ਬਣ ਕੇ ਆਪਣੇ ਕਿਸਾਨ ਭਰਾਵਾਂ ਨੂੰ ਹੀ ਭੁੱਲ ਕੇ ਬੈਠਾ ਹੈ। ਇੱਕ ਵਾਰ ਵੀ ਉਹਨਾਂ ਨੂੰ ਚੇਤਾ ਨਹੀਂ ਆਇਆ ਕਿਸਾਨ ਭਰਾਵਾਂ ਦਾ।
ਉਹ ਉਹੀ ਗੱਲ ਕਰਦਾ ਜੀ ਮੈਂ। ਦੇਖੋ, ਉਹੀ ਗੱਲ ਕੀਤੀ ਹੈ ਵੀ ਵੱਡਾ ਕਿਹਨੇ ਬਣਾਇਆ, ਵੱਡੇ ਚਿਹਰੇ ਕਿਹਨੇ ਬਣਾਇਆ ਜੀ? ਅੱਜ ਇਹਨਾਂ ਨੂੰ ਸੀਐਮ ਦੀ ਕੁਰਸੀ ਤੱਕ ਕਿਹਨਾਂ ਨੇ ਬਿਠਾਇਆ? ਸਾਡੇ ਵਰਗੇ ਲੋਕਾਂ ਨੇ ਬਿਠਾਇਆ। ਬੱਚੇ ਬੱਚੇ ਨੇ ਵੋਟ 'ਚ ਸਪੋਰਟ ਕੀਤੀ ਹੈ। ਬੱਚਾ ਬੱਚਾ ਕਹਿੰਦਾ ਹੁੰਦਾ ਸੀ, ਜਿਹਨੂੰ ਬੋਲਣਾ ਨਹੀਂ ਸੀ ਆਉਂਦਾ ਉਹ ਵੀ ਕਹਿੰਦਾ ਹੁੰਦਾ ਸੀ ਕੌਣ ਬਣੂਗਾ ਸੀਐਮ, ਬੱਚਾ ਵੀ ਕਹਿੰਦਾ ਭਗਵੰਤ ਮਾਨ, ਮਤਲਬ ਬੱਚੇ ਨੂੰ ਬੋਲਣਾ ਨਹੀਂ ਸੀ ਆਉਂਦਾ।
ਜੀ।
ਅਜਿਹੇ ਬੱਚਿਆਂ ਦੀਆਂ ਦੁਆਵਾਂ ਨੇ, ਅਜਿਹੇ ਬੱਚਿਆਂ ਦੇ ਬੋਲਾਂ ਨੇ ਜਾਂ ਵੋਟਰਾਂ ਦੀਆਂ ਵੋਟਾਂ ਨੇ ਕਿਤੇ ਨਾ ਕਿਤੇ ਜਾ ਕੇ ਇਹਨਾਂ ਨੂੰ ਸੀਐਮ ਬਣਾਇਆ। ਲੇਕਿਨ ਦੁੱਖ ਦੀ ਗੱਲ ਆ, ਜਿੰਨੀਆਂ ਗੱਲਾਂ ਮਾਨ ਸਾਹਿਬ ਕਰਦੇ ਹੁੰਦੇ ਤੇ ਜਿੰਨਾ ਆਪਣੇ ਕਮੇਡੀ ਦੌਰ ਦੇ ਵਿੱਚ ਕਮੇਡੀ ਪ੍ਰੋਫੈਸ਼ਨਲ ਚ ਕਰਦੇ ਹੁੰਦੇ ਤੇ ਉਸ ਤੋਂ ਬਾਅਦ ਜਿੰਨਾ ਬਾਅਦ ਦੇ ਵਿੱਚ ਸਰਕਾਰ ਆਉਣ ਤੋਂ ਪਹਿਲਾਂ ਕਰਦੇ ਹੁੰਦੇ ਸੀ, ਕਿਤੇ ਨਾ ਕਿਤੇ ਦੂਜੀਆਂ ਸਰਕਾਰਾਂ ਨਾਲੋਂ, ਦੂਜੇ ਸੀਐਮ ਨਾਲੋਂ ਕਿਤੇ ਨਾ ਕਿਤੇ ਬਹੁਤ ਅਲੱਗ ਲੀਹ ਤੇ ਚੱਲ ਰਹੇ ਆ। ਜਿਹੜੇ ਦੀ ਨਹੀਂ ਵੀ ਉਮੀਦ ਸੀ ਉਹ ਲੀਹਾਂ ਤੇ ਵੀ ਚੱਲ ਰਹੇ ਆ। ਮਾਨ ਸਾਹਿਬ ਤੇ ਇਹ ਉਮੀਦ ਨਹੀਂ ਸੀ। ਹਜੇ ਵੀ ਮਾਨ ਸਾਹਿਬ ਕੋਲ ਜਿਹੜਾ ਦੋ ਸਾਲ, ਡੇਢ ਸਾਲ, ਢਾਈ ਸਾਲ ਜਿੰਨਾ ਵੀ ਪਿਆ ਸਰਕਾਰ ਦਾ, ਅਗਰ ਆਪਣੀ ਸ਼ਾਖ ਬਚਾਉਣੀ ਹੈ ਜਾਂ ਕਿਤੇ ਨਾ ਕਿਤੇ ਆਪਣਾ ਵੋਟ ਬੈਂਕ ਬਚਾ ਕੇ ਰੱਖਣਾ ਜਾਂ ਆਉਣ ਵਾਲੇ ਟਾਈਮ 'ਚ ਸਰਕਾਰਾਂ ਬਣਾਉਣ ਦੀ ਗੱਲ ਕਰਨੀ ਹੈ, ਤਾਂ ਲੋਕਾਂ ਦੀ ਸੁਣ ਲਓ, ਲੋਕਾਂ ਦਾ ਦਰਦ ਦੇਖ ਲਓ। ਕਿਤੇ ਨਾ ਕਿਤੇ ਪੈਸਾ ਜਾਂ ਕੁਰਸੀ ਤੁਸੀਂ ਕਮਾ ਲਈ ਹੈ, ਪੈਸਾ ਸਾਰੀ ਉਮਰ ਕਮਾਉਂਦੇ ਰਹਿਣਾ ਜੀ।
ਨਹੀਂ, ਇਹ ਤੁਹਾਨੂੰ ਲੱਗਦਾ ਨਹੀਂ? ਦੇਖੋ ਕੱਲ ਪੂਰੇ ਹੈ ਨਾ ਪੰਜਾਬ ਦੇ ਨਗਰ ਨਿਗਮ ਦੀਆਂ ਚੋਣਾਂ ਨੇ ਕੱਲ ਕੱਲ, ਤੇ ਕੀ ਲੋਕਾਂ ਨੂੰ ਮੂੰਹ ਤੋੜਵਾ ਜਵਾਬ ਦੇਣਾ ਚਾਹੀਦਾ? ਫਿਰ ਲੋਕ ਥੱਲੇ ਵੀ ਤਾਰ ਸਕਦੇ ਨਾ, ਲੋਕ ਕਿਉਂ ਨਹੀਂ ਜਾਗਰੂਕ ਹੁੰਦੇ?
ਦੇਖੋ ਸੋਢੀ ਸਾਹਿਬ, ਸਾਨੂੰ ਤਾਂ ਸਮਝ ਨਹੀਂ ਜੀ ਆਉਂਦੀ ਬੀਜੇਪੀ ਨੂੰ ਲੋਕ ਕਿੰਨਾ ਭੰਡਦੇ ਆ ਜੀ, ਉਹ ਜਿੱਤ ਕਿੰਨੇ ਜਾਂਦੇ ਆ?
ਜੀ।
ਕਾਰਨ ਦੋ ਹੀ ਹੋ ਸਕਦੇ ਆ, ਜਾਂ ਤਾਂ ਉਹ ਬੇਈਮਾਨੀ ਕਰਦੇ ਆ ਜੀ, ਜਾਂ ਫਿਰ ਲੋਕ ਕਿਤੇ ਨਾ ਕਿਤੇ ਕਹਿੰਦੇ ਕੁਛ ਹੈ, ਕਰਦੇ ਕੁਛ ਹੈ ਜੀ।
ਜੀ ਜੀ ਜੀ
ਉਹਦਾ ਉਹਦਾ ਰਿਜ਼ਲਟ ਜਿਹੜਾ ਭੁਗਤਣਾ ਪੈ ਰਿਹਾ, ਜੇ ਦਸ ਲੋਕ ਚਲਾਕੀ ਕਰ ਰਹੇ ਆ ਸੌ ਪਰਸੈਂਟ ਦੇ ਵਿੱਚੋਂ, ਜਿਹੜੇ ਨੱਬੇ ਪਰਸੈਂਟ ਚਲਾਕੀ ਨਹੀਂ ਕਰਦੇ, ਭੁਗਤਣਾ ਤਾਂ ਉਹ ਲੋਕਾਂ ਨੂੰ ਪੈ ਰਿਹਾ ਨਾ ਜੀ।
ਜੀ।
ਜਾਂ ਤਾਂ ਵੋਟਾਂ ਇੱਕ ਨੰਬਰ ਤੇ ਹੋਣ, ਵੋਟਾਂ 'ਚ ਬੇਈਮਾਨੀ ਨਾ ਹੋਵੇ, ਜਾਂ ਕਿਤੇ ਨਾ ਕਿਤੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਵੋਟਾਂ ਦਾ ਤਰੀਕਾ ਕੋਈ ਇਦਾਂ ਦਾ ਚਾਹੀਦਾ ਵੀ ਅਸੀਂ ਮਨ ਭਾਉਂਦਾ ਜਿਹੜਾ ਅਸੀਂ ਬੰਦਾ ਲੈ ਕੇ ਆਈਏ।
ਸ਼ਰਮਾ ਜੀ, ਹਾਂ
ਲੋਕ ਤਾਂ ਕਹਿੰਦੇ ਅਸੀਂ ਵੋਟ ਕਿਤੇ ਪਾਈ ਹੈ, ਜਿੱਤਿਆ ਵਾ ਬੰਦਾ ਕੋਈ ਹੋਰ ਹੁੰਦਾ। ਚੰਡੀਗੜ੍ਹ ਦੇ ਵਿੱਚ ਕਿਰਨ ਖੇਰ ਜਦੋਂ ਜਿੱਤੀ ਸੀ, ਪਹਿਲੀ ਵਾਰ ਜਿੱਤੀ ਸੀ ਲੋਕ, ਦੂਜੀ ਵਾਰ ਜਿੱਤੀ ਸੀ, ਲੋਕਾਂ ਨੇ ਇਹ ਕਿਹਾ ਸੀ ਵੀ ਅਸੀਂ ਕਿਰਨ ਖੇਰ ਨੂੰ ਵੋਟ ਨਹੀਂ ਪਾਈ, ਵੋਟਾਂ ਤੋਂ ਬਾਅਦ ਵੀ, ਚੋਣਾਂ ਤੋਂ ਬਾਅਦ ਵੀ, ਜਿੱਤਣ ਤੋਂ ਬਾਅਦ ਵੀ, ਲੇਕਿਨ ਉਹ ਮੈਡਮ ਜਿੱਤੀ ਕਿਵੇਂ, ਸਾਨੂੰ ਸਮਝ ਨਹੀਂ ਜੀ ਆਈ।
ਜੀ। ਪਤਾ ਕੀ ਹੈ ਜੀ ਸ਼ਰਮਾ ਜੀ, ਉਹ ਤਾਂ ਵੀਡੀਓ ਸੀ ਕਈ ਦਿਖਾ ਵੀ ਚੁੱਕੇ ਆ, ਪਰ ਕੋਈ ਐਕਸ਼ਨ ਨਹੀਂ ਹੁੰਦਾ। ਕਿ ਇੱਕ ਅਸੀਂ ਵੀਡੀਓ ਪ੍ਰਚਲਿਤ ਵੀ ਕੀਤੀ ਦਿਖਾਈ ਦਿਖਾਈ ਸੀ, ਮੈਂ ਹੀ ਉਹਦਾ ਖੁਦ ਐਂਕਰ ਕੀਤਾ ਸੀ, ਸਾਲ ਡੇਢ ਸਾਲ ਪਹਿਲਾਂ ਇਹ ਗੱਲ ਹੈ ਕਿ ਇਲੈਕਸ਼ਨ ਦੇ ਸਮੇਂ ਇੱਕ ਮਸ਼ੀਨ ਦਿਖਾਈ ਗਈ ਸੀ, ਉਸ ਦੇ ਉੱਪਰ ਤੁਸੀਂ ਦੱਬੋ ਹੱਥ ਪੰਜਾ, ਕੋਈ ਵੀ ਦੱਬ ਲਓ, ਉਹਦੇ ਵਿੱਚ ਵੋਟ ਜਿਹੜੀ ਸੀ ਉਹ ਕਮਲ ਨੂੰ ਹੀ ਪੈ ਰਹੀ ਸੀ। ਅਸੀਂ ਉੱਤੇ ਬਹੁਤ ਕੀਤਾ ਸੀ, ਪਰ ਉਹਦਾ ਕੋਈ ਹੱਲ ਹੀ ਨਹੀਂ ਹੋਇਆ, ਕਿਉਂਕਿ ਸਰਕਾਰ ਹੀ ਉੱਪਰ ਸੈਂਟਰ ਬੀਜੇਪੀ ਦੀ ਹੈ ਨਾ, ਆਪਾਂ ਉਹਨੂੰ ਉਹਨੂੰ ਇਸ ਵਿੱਚ ਲੈ ਨਹੀਂ ਸਕਦੇ। ਕਰੀਏ ਕੀ? ਕਿਉਂ ਤਾਂ ਹੀ ਤਾਂ ਤਾਂ ਹੀ ਤਾਂ ਇਹ ਲੋਕ ਅੱਜ ਪ੍ਰਧਾਨ ਬਣੇ ਪਏ ਆ। ਇਹ ਇਹਨਾਂ ਨੂੰ ਪਤਾ ਹੈ ਵੀ ਅਸੀਂ ਜਿੱਤਾ ਜਾਣਾ, ਲੋਕ ਸਾਡੇ ਨਾਲ ਖੜਨਾ ਖੜਨ, ਪਰ ਲੋਕਾਂ ਨੂੰ ਥੋੜਾ ਬਹੁਤਾ ਤਾਂ ਇਹਨਾਂ ਨੂੰ ਦੇਣਾ ਚਾਹੀਦਾ ਨਾ ਝਟਕਾ। ਲੋਕ ਇਹ ਦੇਖੋ, ਜਦੋਂ ਇਹ ਲੋਕ ਵੋਟਾਂ ਮੰਗਣ ਜਾਂਦੇ ਨੇ, ਲੋਕ ਇਹਨਾਂ ਨੂੰ ਘਰਾਂ 'ਚ ਕਿਉਂ ਵਾੜਦੇ ਨੇ? ਲੋਕ ਕਿਉਂ ਨਹੀਂ ਪੰਜਾਬ ਦਾ ਨਾਮ ਅੱਗੇ ਲਿਆਂਦੇ ਵੀ ਹਾਂ ਤੁਸੀਂ ਸਾਡੇ ਪੰਜਾਬ ਲਈ ਕੀਤਾ ਕੀ ਹੈ, ਦੱਸੋ ਸਾਨੂੰ, ਫਿਰ ਸਾਡੇ ਘਰੇ ਆਇਓ।
ਸੋਢੀ ਸਾਹਿਬ, ਕਿਹਨੂੰ ਕਿਹਨੂੰ ਕਹੋਗੇ ਵੀ ਸੰਵਿਧਾਨ 'ਚ ਚੱਲ?
ਨਹੀਂ ਨਹੀਂ
ਸਰਕਾਰਾਂ ਨੂੰ ਕਹੋਗੇ ਜਾਂ ਚੋਣ ਕਮਿਸ਼ਨ ਨੂੰ ਕਹੋਗੇ ਜਾਂ ਉਹ ਡਿਪਾਰਟਮੈਂਟਾਂ ਨੂੰ ਕਹੋਗੇ ਜਿਨ੍ਹਾਂ ਨੇ ਤੇ ਹੱਲ ਕਰਨਾ ਹੁੰਦਾ? ਹੁਣ ਸੋਸ਼ਲ ਮੀਡੀਆ ਤੇ ਤੁਸੀਂ ਜਿਹੜੀ ਮਸ਼ੀਨ ਦੀ ਗੱਲ ਕੀਤੀ ਹੈ ਕਿ ਕਿਸੇ ਵੀ ਪੇਜ ਤੇ ਜਾ ਕੇ ਤੁਸੀਂ ਉਹਨੂੰ ਸਰਚ ਕਰਕੇ ਦੇਖ ਸਕਦੇ ਆ ਕਿਆ ਐਕਸ਼ਨ ਲਿਆ ਚੋਣ ਕਮਿਸ਼ਨ ਦਾ, ਕਿਆ ਐਕਸ਼ਨ ਹੋਇਆ, ਕਿਆ ਉਹ ਈਵੀਐਮ ਵਾਲੀ ਚੋਣ ਬੰਦ ਹੋ ਗਈ, ਉਸ ਤੋਂ ਬਾਅਦ ਧੜਾ ਧੜ ਵੋਟਾਂ ਹੋ ਰਹੀਆਂ ਜੀ, ਈਵੀਐਮ ਤੇ ਹੋ ਰਹੀਆਂ ਜੀ। ਆਹ ਸਰਪੰਚੀ ਜੀ ਦੇਖੇ ਨੇ ਥੋੜੀ ਜਿਹੀ ਬੈਲਟ ਪੇਪਰ ਤੇ ਹੁੰਦੀਆਂ ਸੀ।
ਜੀ ਜੀ
ਦੇਖੋ, ਬਾਕੀ ਇਹ ਚੀਜ਼ ਤੇ ਗੌਰ ਕਿਹਨੇ ਕਰਨੀ ਹੈ ਜਾਂ ਇਸ ਚੀਜ਼ ਨੂੰ ਕੰਟਰੋਲ 'ਚ ਕਿਹਨੇ ਕਰਨਾ? ਸੰਵਿਧਾਨ ਤੇ ਬਾਹਰ ਚੱਲਣੇ ਵਾਲੀਆਂ ਸਰਕਾਰਾਂ ਨਾਲ ਸਰਕਾਰਾਂ ਦੇ ਚੱਲਣੇ ਵਾਲੇ ਉਹ ਮਹਿਕਮੇ, ਜ਼ਿੰਮੇਦਾਰ ਉਹ ਲੋਕ ਆ, ਭੁਗਤਣਾ ਪੈ ਰਿਹਾ ਜੀ ਆਮ ਲੋਕਾਂ ਨੂੰ।
ਜੀ। ਸ਼ਰਮਾ ਜੀ, ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਇਹ ਲੋਕ ਹੈ, ਦੇਖੋ ਮੈਂ ਵੀ ਉਹਨਾਂ ਦਾ, ਤੁਸੀਂ ਵੀ ਹੋ, ਜਦੋਂ ਇਹ ਲੋਕ ਸਾਡੇ ਘਰਾਂ 'ਚ ਆਉਂਦੇ ਆ, ਸਾਨੂੰ ਇਹਨਾਂ ਨੂੰ ਘਰ ਦੇ ਵਿੱਚ ਵੜਨ ਦੇਣ ਦਾ, ਇਹਨਾਂ ਦੇ ਜਿਹੜੇ ਆਗੂ ਨੁਮਾਇੰਦੇ ਬੰਦੇ ਬਣ ਕੇ ਆਉਂਦੇ ਆ, ਉਹਨੂੰ ਰੋਕ ਦਿਓ ਤਾਂ ਕਿ ਇਹ ਗੱਲਾਂ ਆਗੂਆਂ ਤੋਂ ਮੰਤਰੀਆਂ ਤੱਕ ਪਹੁੰਚਣ, ਮੰਤਰੀਆਂ ਤੋਂ ਉੱਪਰ ਵਜ਼ੀਰਾਂ ਤੱਕ ਪਹੁੰਚਣ। ਐਜਾ ਨਹੀਂ ਹੋ ਸਕਦਾ? ਮੈਂ ਇਹ ਗੱਲ ਕਹਿਣਾ ਚਾਹੁੰਦਾ ਸੀ।
ਬਿਲਕੁਲ ਬਿਲਕੁਲ, ਦੇਖੋ ਇਸ ਤਾਂ ਬੋਲਣ ਨੂੰ ਤਿਆਰ ਨਹੀਂ ਜੀ। ਹੈ ਚੱਕਰ ਦੁੱਖ ਤਾਂ ਇਸੀ ਗੱਲ ਦਾ ਹੈ, ਜੇ ਕੋਈ ਵਾਰਡ ਦੇ ਵਿੱਚ ਐਮਸੀ ਖੜਾ ਹੋ ਜਾਂਦਾ, ਦੋ ਪਰਿਵਾਰ ਦੇ ਵਿਰੋਧ ਕਰਨਗੇ ਤਾਂ ਦੋ ਕਹਿਣਗੇ ਨਹੀਂ ਯਾਰ ਅਸੀਂ ਤਾਂ ਜਾਣਾ, ਅਸੀਂ ਵੋਟ ਪਾਉਣੀ ਹੈ। ਪਿੰਡ ਦੇ ਵਿੱਚ ਪੰਚੀ ਸਰਪੰਚ ਦੀਆਂ ਵੋਟਾਂ, ਐਮਐਲਏ ਦੀਆਂ ਵੋਟਾਂ, ਅਸੀਂ ਲੋਕ ਆਪਾਂ ਨਹੀਂ, ਲੋਹੇ ਨੂੰ ਲੋਹਾ ਕੱਟ ਰਿਹਾ, ਆਪਣੇ ਨੂੰ ਆਪਣਾ ਕੱਟ ਰਿਹਾ। ਜੇ ਸਾਡਾ ਇੱਕ ਹੋਵੇ ਜਾਂ ਸਾਡੀ ਗੱਲ ਇੱਕ ਹੋਵੇ, ਇਹ ਲੀਡਰ ਸੁਧਰ ਸਕਦੇ ਆ। ਲੇਕਿਨ ਲੀਡਰਾਂ ਨੂੰ ਵੀ ਪਤਾ ਵੀ ਚਾਰ ਬੰਦੇ ਸਾਡੇ ਨਾਲ ਆ, ਚਾਰ ਨੇ ਚਾਰ ਹੋਰ ਲਾ ਲੈਣੇ, ਉਹਨਾਂ ਨੇ ਚਾਰ ਹੋਰ ਲਾ ਲੈਣੇ, ਸਾਡੀ ਪਾਉ ਬਾਰਾਂ, ਸਾਡੀ ਜਿੱਤ ਪੱਕੀ ਹੈ, ਸਾਡੀ ਸੀਟ ਪੰਜ ਸਾਲ ਵਾਸਤੇ ਪੱਕੀ ਹੈ। ਉਹ ਲੋਕ ਜਿਹੜੇ ਸਪੋਰਟ ਕਰਦੇ ਆ, ਗਲਤ ਬੰਦੇ ਦੀ ਸਪੋਰਟ ਕਰਦੇ ਆ, ਗਲਤ ਚਿਹਰੇ ਦੀ ਸਪੋਰਟ ਕਰਦੇ ਆ। ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲਊਂਗਾ, ਮੈਂ ਕਿਸੇ ਬੰਦੇ ਦਾ ਨਾਂ ਨਹੀਂ ਲਊਂਗਾ। ਜਿਹੜੇ ਲੋਕ ਗਲਤ ਚੱਲ ਰਹੇ ਆ, ਉਹਨਾਂ ਦੀ ਸਪੋਰਟ ਕਰ ਰਹੇ ਆ, ਕਿਤੇ ਨਾ ਕਿਤੇ ਉਹ ਬਾਕੀਆਂ ਨੂੰ ਡੁਬੋ ਰਹੇ ਆ। ਜਿਹੜੇ ਕਿਤੇ ਨਾ ਕਿਤੇ ਇਮਾਨਦਾਰੀ ਦੀ ਰੋਟੀ ਖਾਣਾ ਚਾਹੁੰਦੇ ਆ, ਕਿਤੇ ਨਾ ਕਿਤੇ ਸੁੱਖ ਆਰਾਮ ਦੀ ਰੋਟੀ ਖਾਣਾ ਚਾਹੁੰਦੇ ਆ, ਕਿਤੇ ਨਾ ਕਿਤੇ ਮਹਿੰਗਾਈ ਦੀ ਮਾਰ ਦੇ ਥੱਲੇ ਜਿਹੜੇ ਦਬੇ ਹੋਏ ਆ, ਆਰਾਮ ਦੀ ਰੋਟੀ ਖਾਣਾ ਚਾਹੁੰਦੇ ਆ। ਅੱਜ ਦੇਸ਼ ਦੇ ਵਿੱਚੋਂ ਕਿੰਨੇ ਲੋਕਾਂ ਦੇ ਸਿਰ ਦੇ ਉੱਤੇ ਛੱਤ ਆ, ਜਾਂ ਕਾਨੂੰਨ ਦੇ ਤਹਿਤ ਕਾਨੂੰਨ ਦੇ ਅੰਦਰ ਆ ਕੇ ਕਿੰਨੇ ਲੋਕ ਪਿਸ ਰਹੇ ਆ, ਜਾਂ ਕਿੰਨੇ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਗਲਤ ਫੈਸਲੇ ਹੋਏ ਵੇ ਆ, ਲੋਕ ਬਿਨਾਂ ਛੱਤਾਂ ਤੋਂ ਬੈਠੇ ਆ, ਬਿਨਾਂ ਮਕਾਨਾਂ ਤੋਂ ਬੈਠੇ ਆ, ਬਿਨਾਂ ਰੋਟੀ ਤੋਂ ਬੈਠੇ ਆ, ਉਹਨਾਂ ਦੀ ਜ਼ਿੰਮੇਵਾਰ ਸਰਕਾਰ ਆ। ਲੇਕਿਨ ਕਿਤੇ ਨਾ ਕਿਤੇ ਗੱਲ ਉੱਥੇ ਆ ਜਾਂਦੀ ਹੈ, ਵੋਟਾਂ ਐਸੀ ਲੋਕ ਪਾਉਂਦੇ ਆ, ਅਸੀਂ ਇਹ ਲੋਕਾਂ ਨੂੰ ਬਣਾਉਂਦੇ ਆ, ਇਹ ਲੋਕ ਫੇਰ ਸਾਢੇ ਪੰਜ ਸਾਲ ਜੁੱਤੀਆਂ ਮਾਰਦੇ, ਫੇਰ ਅਸੀਂ ਪਾ ਦਿੰਦੇ ਆ। ਇਹਦਾ ਹੱਲ ਕਿਆ ਹੋਣਾ ਚਾਹੀਦਾ, ਇਹ ਰੱਬ ਨੂੰ ਪਤਾ ਹੈ ਜੀ।
ਚਲੋ ਆਪਾਂ ਅੱਜ ਦੀ ਗੱਲ ਤੇ ਆਉਂਦੇ ਹਾਂ। ਆਖਰੀ ਸਵਾਲ ਵੀ ਜਿਹੜਾ ਅੱਜ ਹਰਿਆਣੇ ਵਿੱਚ ਕੀਤਾ ਜਾ ਰਿਹਾ ਪ੍ਰਦਰਸ਼ਨ ਭੁੱਖ ਹੜਤਾਲ, ਇਹਦਾ ਕੋਈ ਨਤੀਜਾ ਦੇਖਣ ਨੂੰ ਮਿਲੇਗਾ ਜਾਂ ਨਹੀਂ?
ਦੇਖੋ, ਫਰਕ ਪੈਂਦਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ ਸੋਢੀ ਸਾਹਿਬ, ਫਰਕ ਪਊਗਾ, ਲੇਕਿਨ ਉਹ ਫਰਕ ਨਹੀਂ ਪੈਣਾ ਜਿੰਨਾ ਪੈਣਾ ਚਾਹੀਦਾ। ਉਹ ਫਰਕ ਜਦ ਪੈਣਾ ਜਦ ਸਾਰੇ ਲੋਕਾਂ ਨੇ ਇਕੱਠੇ ਹੋਣਾ, ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਇਕੱਠੇ ਹੋਣਾ। ਸਰ ਉਹ ਇਕੱਠੇ ਹੋਣ ਦੀ ਸਾਨੂੰ ਉਮੀਦ ਹੈ ਨਹੀਂ, ਸਾਨੂੰ ਨਹੀਂ ਲੱਗਦਾ ਵੀ ਇਹ ਕਿਤੇ ਨਾ ਕਿਤੇ ਸਰਕਾਰ ਨੇਪਰੇ ਚੜੂਗੀ। ਅਸੀਂ ਤਨੋਂ ਮਨੋਂ ਕਹਿ ਰਹੇ ਹਾਂ ਵੀ ਇਹ ਚੀਜ਼ ਹੱਲ ਹੋਣੀ ਚਾਹੀਦੀ ਆ। ਕਿਉਂ ਕੋਈ ਠੰਡ 'ਚ ਬੈਠੇ, ਕਿਉਂ ਕੋਈ ਬਜ਼ੁਰਗ ਬਿਨਾਂ ਰੋਟੀ ਪਾਣੀ ਤੇ ਰਹੇ? ਅੱਜ ਸਾਡਾ ਡੈਡੀ, ਅੱਜ ਸਾਡੀ ਮਾਤਾ, ਅੱਜ ਸਾਡੇ ਭੈਣ ਭਰਾ ਇੱਕ ਦੁਪਹਿਰ ਦੀ ਰੋਟੀ ਨਹੀਂ ਖਾਣਗੇ, ਸ਼ਾਮ ਨੂੰ ਸਾਨੂੰ ਫਿਕਰ ਹੋ ਜਾਂਦਾ, ਮਾਂ ਡੰਡਾ ਲੈ ਕੇ ਪਿੱਛੇ ਪੈ ਜਾਂਦੀ ਹੈ ਬੱਚੇ ਤੇ, ਰੋਟੀ ਕਿਉਂ ਨਹੀਂ ਖਾਧੀ, ਖਾ, ਧੱਕੇ ਨਾਲ ਖਿਲਾਉਂਦੇ ਆ। ਅੱਜ ਉਹ ਬਜ਼ੁਰਗ ਨੂੰ ਪੱਚੀ ਦਿਨ ਹੋ ਗਏ, ਪੱਚੀ ਦਿਨ ਦੇ ਨੇੜੇ ਤੇੜੇ ਹੋ ਗਏ, ਉਹ ਬੰਦਾ ਮਰਨ ਵਰਤ ਤੇ ਬੈਠਾ ਹੈ, ਭੁੱਖ ਹੜਤਾਲ ਤੇ ਬੈਠਾ ਹੈ। ਸਰਕਾਰਾਂ ਦੀਆਂ ਅੱਖਾਂ ਵੀ ਬੰਦ ਹੈ, ਸਰਕਾਰਾਂ ਦੇ ਕੰਨ ਵੀ ਬੰਦ ਹੈ, ਸਰਕਾਰਾਂ ਦੀ ਸੋਚਣ ਸ਼ਕਤੀ ਵਾਲਾ ਦਰਵਾਜ਼ਾ ਵੀ ਬੰਦ ਹੈ। ਇਸੀ ਕਰਕੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅੱਖਾਂ ਖੋਲੋ, ਕੰਨ ਖੋਲੋ, ਦਿਮਾਗ ਨੂੰ ਚਲਾਉਣੇ ਵਾਲਾ ਦਰਵਾਜ਼ਾ ਖੋਲੋ, ਤਾਂ ਜੋ ਲੋਕ ਕਿਤੇ ਨਾ ਕਿਤੇ ਜਿਹੜੇ ਮੁਸੀਬਤ ਦੇ ਵਿੱਚ ਬੈਠੇ ਆ, ਖਾਸ ਕਰਕੇ ਧਰਨਿਆਂ ਤੇ ਬੈਠੇ ਆ, ਉਹਨਾਂ ਲੋਕਾਂ ਨੂੰ ਘਰ ਭੇਜਿਆ ਜਾਵੇ, ਕਿਉਂਕਿ ਠੰਡ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ।
ਚਲੋ ਸ਼ਰਮਾ ਜੀ, ਜਿਹੜੀ ਅੱਜ ਦੀ ਇਹ ਭੁੱਖ ਹੜਤਾਲ ਹੋਈ ਹੈ ਹਰਿਆਣਾ ਦੇ ਵਿੱਚ, ਇਸ ਦੀ ਤੁਹਾਡੇ ਤੋਂ ਅਪਡੇਟ ਲੈਣ ਮੈਂ ਸ਼ਾਮ ਦੇ ਲਾਈਵ ਪ੍ਰੋਗਰਾਮ ਚ ਆਵਾਂਗਾ, ਉਦ ਤੱਕ ਆਪਣੇ ਕੋਲ ਰਿਪੋਰਟ ਆ ਜਾਏਗੀ। ਤੇ ਜਿਹੜੀ ਤੁਸੀਂ ਹੁਣ ਰਿਪੋਰਟ ਤੇ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜ਼ਰੂਰ ਸੋਢੀ ਸਾਹਿਬ।
ਸੋ ਦੋਸਤੋ, ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅੱਜ ਇਹ ਜਿਹੜਾ ਧਰਨਾ ਹੈ, ਪ੍ਰੋਟੈਸਟ ਹੈ, ਇਹਦੇ ਵਿੱਚ ਜਿਹੜੇ ਗੁਰਨਾਮ ਸਿੰਘ ਚੜੂਨੀ ਨੇ ਉਹ ਨਿੱਤਰ ਰਹੇ ਨੇ ਹੁਣ ਦੁਬਾਰਾ। ਉਹਨਾਂ ਦੇ ਵੱਲੋਂ ਅੱਜ ਹਰਿਆਣਾ ਦੇ ਵਿੱਚ ਅੱਠ ਅੱਠ ਜ਼ਿਲ੍ਹਿਆਂ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕੀਤੀ ਜਾ ਚੁੱਕੀ ਹੈ, ਉਹ ਵੀ ਸਵੇਰੇ ਦਸ ਵਜੇ ਸ਼ਾਮ ਦੇ ਚਾਰ ਤੱਕ। ਪਰ ਦੋਸਤੋ, ਗੱਲ ਇਹ ਹੈ ਕਿ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ, ਇਸ ਦੇ ਉੱਪਰ ਸਰਕਾਰ ਆਪਣਾ ਕੋਈ ਵਿਚਾਰ ਵਿਮਰਸ਼ ਸਹਿਮਤੀ ਨਹੀਂ ਬਣਾ ਰਹੀ, ਕੋਈ ਹੱਲ ਨਹੀਂ ਹੋ ਰਿਹਾ ਜੋ ਕਿ ਜਲਦੀ ਹੋਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਪੱਚੀਵਾਂ ਦਿਨ ਲੱਗ ਗਿਆ ਹੈ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ, ਜਿਨ੍ਹਾਂ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ। ਉਹ ਵੀ ਤੁਹਾਨੂੰ ਅਸੀਂ ਜਲਦੀ ਅਪਡੇਟ ਦਿੰਦੇ ਰਹਾਂਗੇ। ਤੇ ਦੋਸਤੋ, ਅੱਜ ਜਿਹੜਾ ਇਹ ਸ਼ੁਰੂ ਹੋਇਆ ਭੁੱਖ ਹੜਤਾਲ ਹਰਿਆਣਾ ਦੇ ਵਿੱਚ, ਤੇ ਜੋ ਵੀ ਅਗਲੀ ਅਪਡੇਟ ਹੋਊਗੀ ਉਹ ਵੀ ਤੁਹਾਨੂੰ ਅਸੀਂ ਅਗਲੇ ਲਾਈਵ ਪ੍ਰੋਗਰਾਮ ਦਵਾਂਗੇ। ਉਦ ਤੱਕ ਮੈਨੂੰ।